ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ, ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਤੇ ਇਹ ਜਿਹੜਾ ਡਿਜ਼ਾਈਨ ਹੈ, ਇਸ ਨੂੰ ਤੁਸੀਂ ਲੇਡੀਜ਼ ਜੈਕਟ ਤੇ ਪਾ ਸਕਦੇ ਜੇ ਜਾਂ ਕੁੜੀਆਂ ਦੀ ਜਿਹੜੀ ਫਰੋਕ ਆਪਾਂ ਬਣਾਉਂਦੇ ਆ, ਬੇਬੀ ਫਰੋਕ ਬਣਾਉਂਦੇ, ਉਹਦੇ ਤੇ ਤੁਸੀਂ ਪਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਬਿਲਕੁਲ ਮੋਰ ਦੇ ਪੰਖਾਂ ਵਰਗਾ ਇਹ ਡਿਜ਼ਾਈਨ ਜਿਹੜਾ ਬਣ ਕੇ ਆਉਂਦਾ ਹੈ ਤੇ ਬਹੁਤ ਹੀ ਸੌਖਾ ਹੈ ਬਣਾਉਣ ਵਿੱਚ। ਸਿਰਫ 4 ਸਿਲਾਈਆਂ ਦਾ ਡਿਜ਼ਾਈਨ ਆ ਤੇ 4 ਸਿਲਾਈਆਂ ਦੇ ਵਿੱਚ ਇਹ ਡਿਜ਼ਾਈਨ ਜਿਹੜਾ ਬਣਦਾ ਜਾਂਦਾ। 4-4 ਸਿਲਾਈਆਂ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਜਿਹੜਾ ਉਹ ਬਣਦਾ ਜਾਣਾ ਹੈ। ਤੇ 15 ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪਾਉਣੇ ਹੁੰਦੇ ਨੇ। 15 ਦੇ ਹਿਸਾਬ ਨਾਲ ਕੁੰਡੇ ਪਾ ਕੇ 13 ਕੁੰਡਿਆਂ ਦਾ ਡਿਜ਼ਾਈਨ ਆ, 2 ਕੁੰਡੇ ਗੈਪ ਵਾਸਤੇ ਪਾਉਣੇ ਹੁੰਦੇ ਨੇ। 15 ਤੇ 4 ਕੁੰਡੇ ਤੁਸੀਂ ਵਾਧੂ ਪਾ ਲਓ। 15 15 ਦੇ ਹਿਸਾਬ ਨਾਲ ਕੁੰਡੇ ਪਾ ਕੇ 4 ਕੁੰਡੇ ਵਾਧੂ ਪਾ ਲਓ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆਏਗਾ। ਇੱਥੇ ਮੈਂ 34 ਕੁੰਡੇ ਪਾਏ ਨੇ, 15 15 ਦੇ ਹਿਸਾਬ ਨਾਲ 30 ਕੁੰਡੇ ਤੇ 4 ਕੁੰਡੇ ਵਾਧੂ ਪਾਏ ਨੇ। 13 ਕੁੰਡਿਆਂ ਦਾ ਡਿਜ਼ਾਈਨ ਹੈ ਤੇ 2-2 ਕੁੰਡੇ ਜਿਹੜੇ ਉਹ ਆਪਾਂ ਗੈਪ ਵਾਸਤੇ ਪਾਵਾਂਗੇ ਤੇ ਸਿੱਧੀ ਸਾਈਡ ਤੋਂ ਹੀ ਡਿਜ਼ਾਈਨ ਸ਼ੁਰੂ ਹੁੰਦਾ ਹੈ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗੇਗਾ। ਤੁਸੀਂ ਕਿਸੇ ਵੀ ਜੈਕਟ ਤੇ ਇਸ ਨੂੰ ਪਾ ਸਕਦੇ ਜੇ, ਫਰੋਕ ਤੇ ਪਾ ਸਕਦੇ ਜੇ, ਲੇਡੀਜ਼ ਕੋਟੀ ਤੇ ਵੀ ਤੁਸੀਂ ਇਸ ਡਿਜ਼ਾਈਨ ਨੂੰ ਪਾ ਸਕਦੇ ਜੇ। ਪਹਿਲੀ ਸਿਲਾਈ ਜਿਹੜੀ ਉਹ ਪੂਰੀ ਆਪਾਂ ਸਿੱਧੀ ਸਿੱਧੀ ਬਣਾ ਲੈਣੀ। ਡਿਜ਼ਾਈਨ ਜਿੰਨਾ ਪਿਆਰਾ ਆ ਬਣਾਉਣ ਵਿੱਚ, ਉਨਾ ਹੀ ਇਹ ਵਾਲਾ ਡਿਜ਼ਾਈਨ ਜਿਹੜਾ ਸੌਖਾ ਆ। ਬਹੁਤ ਆਸਾਨ ਡਿਜ਼ਾਈਨ ਆ ਤੇ ਲੱਗਦਾ ਬਹੁਤ ਹੀ ਪਿਆਰਾ ਆ ਬਣਿਆ ਹੋਇਆ। ਪੂਰੀ ਸਿਲਾਈ ਜਿਹੜੀ ਪਹਿਲੀ ਆ ਉਹ ਆਪਾਂ ਸਿੱਧੀ ਸਿੱਧੀ ਬਣਾ ਕੇ ਤੇ ਆਪਣੀ ਤਿਆਰ ਕਰ ਲੈਣੀ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਪੂਰੀ ਸਿੱਧੀ ਸਿੱਧੀ ਬਣੇਗੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਜੇ, ਵੀਡੀਓ ਤੁਹਾਨੂੰ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਵੇਖ ਰਹੇ ਹੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓਜ਼ ਜਿਹੜੀਆਂ ਕਿਸ ਤਰ੍ਹਾਂ ਦੀਆਂ ਲੱਗਦੀਆਂ ਆ। ਉਲਟੀ ਸਿਲਾਈ ਜਿਹੜੀ ਆ ਉਹ ਪੂਰੀ ਆਪਾਂ ਉਲਟੀ ਬਣਾ ਲੈਣੀ ਹੈ। ਉਲਟੀ ਸਿਲਾਈ ਪੂਰੀ ਉਲਟੀ ਬਣਾ ਲਾਂਗੇ। ਤੇ ਜੇ ਕੋਈ ਵੀ ਚੀਜ਼ ਤੁਹਾਨੂੰ ਵੀਡੀਓ ਦੇ ਵਿੱਚ ਨਹੀਂ ਸਮਝ ਲੱਗਦੀ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ। ਮੈਂ ਤੁਹਾਡੇ ਹਰ ਇੱਕ ਕਮੈਂਟ ਦਾ ਰਿਪਲਾਈ ਜਿਹੜਾ ਉਹ ਜ਼ਰੂਰ ਕਰਾਂਗੀ। ਤੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਜੇ, ਉੱਥੇ ਵੀ ਮੇਰੇ ਪੇਜ ਦਾ ਨਾਮ OSM ART ਹੀ ਹੈ। ਤੁਸੀਂ OSM ART search ਕਰਕੇ ਤੇ ਮੇਰਾ ਪੇਜ ਜਿਹੜਾ ਉਹਨੂੰ ਫੋਲੋ ਕਰ ਸਕਦੇ ਜੇ ਤੇ ਇੰਸਟਾਗ੍ਰਾਮ ਤੇ ਵੀ ਤੁਸੀਂ ਮੇਰੇ ਨਾਲ ਜਿਹੜੀ ਉਹ ਗੱਲ ਕਰ ਸਕਦੇ ਜੇ। ਕੋਈ ਵੀ ਆਪਣਾ ਕੁਐਸਚਨ ਪੁੱਛਣਾ ਹੈ, ਪੁੱਛ ਸਕਦੇ ਜੇ ਮੈਨੂੰ।
ਉਲਟੀ ਸਿਲਾਈ ਪੂਰੀ ਉਲਟੀ ਬਣਾ ਲਈ ਆ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਦੋ ਕੁੰਡੇ ਉਲਟੇ ਬਣਾਵਾਂਗੇ। ਇੱਥੇ ਹੁਣ ਆਪਾਂ ਡਿਜ਼ਾਈਨ ਬਣਾਵਾਂਗੇ। ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰ ਲੈਣਾ ਹੈ। ਹੁਣ ਚਾਰ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, 1, 2, 3 ਤੇ 4। ਚਾਰ ਕੁੰਡਿਆਂ ਤੋਂ ਆਪਾਂ ਇਸ ਤਰ੍ਹਾਂ ਫਰੰਟ ਲੂਪ ਦੇ ਨਾਲ ਇੱਕ ਕੁੰਡਾ ਕਰ ਦੇਣਾ। ਇੱਥੇ ਹੁਣ ਸਾਡੇ ਚਾਰ ਕੁੰਡਿਆਂ ਤੋਂ ਇੱਕ ਕੁੰਡਾ ਹੋ ਗਿਆ ਆ ਤੇ ਤਿੰਨ ਕੁੰਡੇ ਸਾਡੇ ਜਿਹੜੇ ਉਹ ਘਟ ਗਏ। ਹੁਣ ਵੇਖੋ ਆਪਾਂ ਕੀ ਕਰਨਾ, ਇੱਥੇ ਆਪਾਂ ਜਾਲੀ ਪਾਵਾਂਗੇ ਇੱਕ, ਇੱਕ, ਦੋ ਤੇ ਤਿੰਨ। ਤਿੰਨ ਵਾਰ ਆਪਾਂ ਜਾਲੀ ਪਾ ਲਈ, ਤਿੰਨ ਕੁੰਡੇ ਸਾਡੇ ਘਟ ਗਏ ਸੀ, ਤਿੰਨ ਵਾਰ ਹੁਣ ਆਪਾਂ ਜਾਲੀ ਪਾ ਲਈ, 1, 2 ਤੇ 3। ਹੁਣ ਅੱਗੇ ਫੇਰ ਆਪਾਂ ਤਿੰਨ ਵਾਰ ਜਾਲੀ ਪਾਉਣੀ ਆ, ਇੱਕ ਵਾਰ, ਦੋ ਵਾਰ ਤੇ ਇਹ ਤਿੰਨ ਵਾਰ। ਤਿੰਨ ਵਾਰ ਜਾਲੀ ਪਾ ਕੇ ਹੁਣ ਫੇਰ ਆਪਾਂ ਚਾਰ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ। ਇੱਥੇ ਆਪਾਂ ਬੈਕ ਲੂਪ ਤੋਂ ਕਰਨਾ, ਚਾਰ ਕੁੰਡਿਆਂ ਦੇ ਨਾਲ ਇੱਕ ਕੁੰਡਾ ਆਪਾਂ ਕਰ ਦੇਣਾ ਘਟਾ ਕੇ। ਤੇ ਇੱਧਰ ਵਾਲੀ ਸਾਈਡ ਵੀ ਸਾਡੇ ਤਿੰਨ ਕੁੰਡੇ ਜਿਹੜੇ ਉਹ ਘਟ ਗਏ ਨੇ। ਥੋੜਾ ਟਾਈਟ ਹੋ ਜਾਂਦੇ ਚਾਰ ਕੁੰਡੇ ਜਿਹੜੇ, ਇਸ ਤਰ੍ਹਾਂ ਥੋੜੇ ਜਿਹੇ ਲੂਜ਼ ਕਰਕੇ ਫਿਰ ਤੁਸੀਂ ਕਰ ਸਕਦੇ ਜੇ, ਫਿਰ ਆਸਾਨੀ ਦੇ ਨਾਲ ਇਹ ਹੋ ਜਾਣਗੇ। ਚਾਰ ਕੁੰਡਿਆਂ ਤੋਂ ਇੱਕ ਕੁੰਡਾ ਕਰ ਲੈਣਾ। ਫਿਰ ਇਹੀ ਰਿਪੀਟ ਕਰਾਂਗੇ, ਦੋ ਕੁੰਡੇ ਉਲਟੇ, ਫਿਰ ਚਾਰ ਕੁੰਡਿਆਂ ਤੋਂ ਇੱਕ ਕੁੰਡਾ, ਫਿਰ 6 ਵਾਰ ਜਾਲੀ ਪਾਉਣੀ ਆ ਤੇ ਫਿਰ ਚਾਰ ਕੁੰਡਿਆਂ ਤੋਂ ਇੱਕ ਕੁੰਡਾ। ਹੁਣ ਧਾਗਾ ਅੱਗੇ ਕਰਾਂਗੇ, ਇੱਕ ਡਿਜ਼ਾਈਨ ਸਾਡਾ ਬਣ ਗਿਆ। ਹੁਣ ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਚਾਰ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਸਿੱਧਾ ਇਸ ਤਰ੍ਹਾਂ ਆਉਂਦੇ ਹੋਏ। ਥੋੜੇ ਟਾਈਟ ਹੋ ਜਾਂਦੇ ਆ ਚਾਰ ਕੁੰਡੇ ਜਿਹੜੇ ਹੁੰਦੇ ਆ। ਚਾਰ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਫਿਰ ਜਾਲੀ ਵੇਖੋ ਕਿਸ ਤਰ੍ਹਾਂ ਪਾਉਣੀ ਆ। ਇੱਥੇ ਨਾਲ ਹੀ ਇੱਕ ਜਾਲੀ ਪਾ ਦਾਂਗੇ, ਇੱਕ ਵਾਰ ਜਾਲੀ ਪੈ ਗਈ, ਦੋ ਵਾਰ, ਤਿੰਨ ਵਾਰ, ਚਾਰ ਵਾਰ, ਪੰਜ ਵਾਰ ਤੇ 6 ਵਾਰ। 6 ਵਾਰ ਜਾਲੀ ਪਾ ਕੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਚਾਰ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਫਿਰ ਦੋ ਕੁੰਡੇ ਉਲਟੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਹੁਣ ਆ ਗਏ ਉਲਟੀ ਸਿਲਾਈ ਤੇ। ਉਲਟੀ ਸਿਲਾਈ ਵੇਖੋ ਕੀ ਕਰਨੀ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਜਿਹੜੇ ਉਸ ਸਾਈਡ ਤੋਂ ਦੋ ਕੁੰਡੇ ਉਲਟੇ ਬਣਾਏ ਸੀ ਇਸ ਸਾਈਡ ਤੋਂ ਆਪਾਂ ਸਿੱਧੇ ਬਣਾਉਣੇ, 1 ਤੇ 2। ਫਿਰ ਧਾਗਾ ਅੱਗੇ ਕਰਾਂਗੇ, 13 ਕੁੰਡੇ ਉਲਟੇ ਬਣਾਵਾਂਗੇ, 1, 2, 3, 4, 5, 6, 7, 8, 9, 10, 11, 12 ਤੇ 13। 13 ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ।
ਫਿਰ ਧਾਗਾ ਅੱਗੇ, 13 ਕੁੰਡੇ ਉਲਟੇ। 1, 2, 3, 4, 5, 6, 7, 8, 9, 10, 11, 12, 13 ਕੁੰਡੇ ਉਲਟੇ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਤੇ ਲਾਸਟ ਵਾਲਾ ਕੁੰਡਾ ਉਲਟਾ। ਦੋ ਸਲਾਈਆਂ ਬਣ ਗਈਆਂ। ਪਹਿਲੀ ਸਲਾਈ ਆਪਾਂ ਸਿੱਧੀ ਸਿੱਧੀ ਬਣਾ ਲਈ ਸੀ, ਹੁਣ ਦੋ ਸਲਾਈਆਂ ਡਿਜ਼ਾਈਨ ਦੀਆਂ ਬਣ ਗਈਆਂ। ਤੀਸਰੀ ਸਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕਰਾਂਗੇ, 13 ਕੁੰਡੇ ਸਿੱਧੇ। 1, 2, 3, 4, 5, 6, 7, 8, 9, 10, 11, 12, 13 ਸਿੱਧੇ, ਦੋ ਉਲਟੇ, ਫਿਰ 13 ਸਿੱਧੇ। ਜਿੰਨੇ ਵੀ ਤੁਹਾਨੂੰ ਸਿੱਧੇ ਕੁੰਡੇ ਨਜ਼ਰ ਆਉਂਦੇ ਨੇ, ਓਨੇ ਤੁਸੀਂ ਸਿੱਧੇ ਬਣਾ ਲਓ। 13 ਕੁੰਡੇ ਸਿੱਧੇ ਹੋਣਗੇ, ਦੋ ਕੁੰਡੇ ਉਲਟੇ ਹੋਣਗੇ। ਤੇ ਉਲਟੀਆਂ ਸਲਾਈਆਂ ਜਿਹੜੀਆਂ ਸਾਰੀਆਂ ਇਹਦੇ ਵਿੱਚ ਸੇਮ ਤਰੀਕੇ ਦੇ ਨਾਲ ਹੀ ਬਣਨੀਆਂ ਨੇ। ਦੋ ਦੋ ਕੁੰਡੇ ਸਿੱਧੇ ਬਣਨੇ ਨੇ, 13 ਕੁੰਡੇ ਉਲਟੇ ਬਣਨੇ ਨੇ ਉਲਟੀ ਸਲਾਈ ਦੇ ਵਿੱਚ। ਹੁਣ ਆਪਾਂ ਅਗਲੇ ਡਿਜ਼ਾਈਨ ਦੀ ਚੌਥੀ ਔਰ ਲਾਸਟ ਸਲਾਈ ਤੇ ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰ ਲਵਾਂਗੇ, ਦੋ ਕੁੰਡੇ ਸਿੱਧੇ ਬਣਾ ਲਾਂਗੇ, ਫਿਰ 13 ਕੁੰਡੇ ਉਲਟੇ ਬਣਾ ਲਾਂਗੇ। ਜਿਹੜੇ ਉਲਟੇ ਨਜ਼ਰ ਆਉਣਗੇ ਉਲਟੀ ਸਾਈਡ ਤੋਂ, ਉਹ ਉਲਟੇ ਬਣਾ ਲੈਣੇ ਆ, ਜਿਹੜੇ ਸਿੱਧੇ ਨਜ਼ਰ ਆਉਣਗੇ ਉਹ ਸਿੱਧੇ ਬਣਾ ਲੈਣੇ। ਇਹੀ ਬਸ ਚਾਰ ਸਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਆ ਤੇ ਡਿਜ਼ਾਈਨ ਸਾਡਾ ਜਿਹੜਾ ਬਹੁਤ ਹੀ ਪਿਆਰਾ ਤਿਆਰ ਹੁੰਦਾ ਜਾਣਾ। ਜੇ ਤੁਸੀਂ ਬੇਬੀ ਫਰੋਕ ਤੇ ਪਾ ਰਹੇ ਜੇ ਤੇ ਇਸ ਦੇ ਨੀਚੇ ਤੁਹਾਨੂੰ ਕੋਈ ਵੀ border ਬਣਾਉਣ ਦੀ ਜ਼ਰੂਰਤ ਨਹੀਂ ਹੈ, ਨੀਚੇ ਇਸ ਤੇ ਆਪਣੇ ਆਪ ਹੀ ਕਟਾਂ ਬਣ ਜਾਣਗੇ। ਜੇ ਤੁਸੀਂ ਕਿਸੇ ਲੇਡੀਜ਼ ਜੈਕਟ ਤੇ ਪਾ ਰਹੇ ਜੇ ਤੇ ਫਿਰ ਵੀ ਤੁਸੀਂ ਮੋਟੇ ਕੁੰਡੇ ਪਾ ਕੇ ਇਹ ਵਾਲਾ ਡਿਜ਼ਾਈਨ ਜਿਹੜਾ ਉਹ ਸ਼ੁਰੂ ਕਰ ਸਕਦੇ ਜੇ। ਚਾਰ ਸਲਾਈਆਂ ਸਾਡੀਆਂ ਬਣ ਗਈਆਂ ਤੇ ਡਿਜ਼ਾਈਨ ਇਸ ਤਰ੍ਹਾਂ ਬਣ ਗਿਆ। ਜਦੋਂ ਅੱਗੇ ਤੋਂ ਅੱਗੇ ਆਪਾਂ ਡਿਜ਼ਾਈਨ ਜਦੋਂ ਬਣਾਉਂਦੇ ਜਾਣਾ ਹੈ ਤੇ ਵੇਖੋ ਇਸ ਤਰ੍ਹਾਂ ਬਹੁਤ ਹੀ ਪਿਆਰਾ ਡਿਜ਼ਾਈਨ ਬਣ ਜਾਣਾ। ਨਾਲ ਦੀ ਨਾਲ ਹੈ ਵੇਖੋ ਨੀਚੇ ਕਟਾਂ ਵੀ ਬਣ ਜਾਣੇ ਆ। ਇੱਥੇ ਮੈਂ ਤਿੰਨ ਡਿਜ਼ਾਈਨ ਬਣਾਏ ਹੋਏ ਨੇ। ਤੇ ਜੇ ਤੁਸੀਂ ਇਸ ਤਰ੍ਹਾਂ ਦੇ ਕੁੰਡੇ ਪਾਉਣੇ ਸਿੱਖਣੇ ਚਾਹੁੰਦੇ ਜੇ ਬਹੁਤ ਆਸਾਨ ਤਰੀਕੇ ਦੇ ਨਾਲ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਤਰ੍ਹਾਂ ਤੁਸੀਂ ਲੇਡੀਜ਼ ਕੋਟੀ ਤੇ ਬਿਨਾਂ border ਬਣਾਏ ਇਹ ਵਾਲੇ ਕੁੰਡੇ ਪਾ ਕੇ ਤੇ ਡਿਜ਼ਾਈਨ ਜਿਹੜਾ ਬਣਾਉਣਾ ਸ਼ੁਰੂ ਕਰ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ ਆ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤੇ ਲਾਈਕ ਕਰ ਦਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।